ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਆ ਜਿਹੜਾ ਸਵੇਰ ਦਾ ਹੈਗਾ, 6:30 ਦਾ ਟਾਈਮ ਹੈਗਾ। ਤੁਹਾਨੂੰ ਪਤਾ ਹੀ ਹੈ, ਲਾਈਟ ਦੇ ਕੱਟ ਚੱਲਦੇ ਨੇ। ਸਵੇਰੇ ਸਵੇਰੇ ਭੱਜ ਦੌੜ ਕੰਮਾਂ ਦੀ ਬਹੁਤ ਜ਼ਿਆਦਾ ਹੋ ਜਾਂਦੀ ਹੈਗੀ। ਤੇ ਆਪਾਂ ਨੇ ਕੱਲ੍ਹ ਮੱਕੀ ਬੀਜ ਲਈ ਹੈਗੀ। ਮੱਕੀ ਦੇ ਬੀਜ ਲਏ ਆਪਾਂ 6 ਕਿੱਲੇ ਤੇ ਸਵੇਰੇ 4 ਵਜੇ ਲਾਈਟ ਆਈ ਹੈ। ਸਰਦਾਰ ਜੀ ਗਏ ਹੋਏ ਨੇ 4 ਵਜੇ ਦੇ ਖੇਤ ਮੱਕੀ ਰਮਾਉਣ। ਬਸ ਆਪਣੇ ਹੁਣ ਗਰਮੀ ਗਰਮੀ ਬੰਦਿਆਂ ਵਾਲੇ ਕੰਮਾਂ ਦਾ ਵੀ, ਘਰ ਦੇ ਬੰਦਿਆਂ ਵਾਲੇ ਕੰਮਾਂ ਦਾ ਵੀ ਡਿਊਟੀ ਆਪਣੀ, ਬੁੜੀਆਂ ਵਾਲੇ ਕੰਮਾਂ ਦੀ ਵੀ ਡਿਊਟੀ ਆਪਣੀ, ਜੇ ਕੋਈ ਭੈਣ ਭਾਈ ਆ ਜੇ ਉਹਨਾਂ ਨਾਲ ਗੱਲਬਾਤ ਦੀ ਡਿਊਟੀ ਗੱਲਬਾਤ ਕਰਨ ਦੀ ਵੀ ਡਿਊਟੀ ਆਪਣੀ, ਹੈ ਨਾ। ਤੇ ਕਿਉਂਕਿ ਟਾਈਮ ਹੀ ਬਸ ਐਸਾ ਹੋ ਜਾਂਦਾ। ਤੇ ਵਾਹਿਗੁਰੂ ਸਭ ਨੂੰ ਤਰੱਕੀਆਂ ਬਖਸ਼ੇ। ਜੋ ਜੋ ਵੀ ਆਪਾਂ ਕੰਮ ਕਰਦੇ ਨੇ, ਭੈਣਾਂ ਕਰਨ ਚਾਹੇ ਵੀਰ ਕਰਨ, ਚਾਹੇ ਜਿਹੇ ਜਿਹਾ ਵੀ ਧੰਦਾ ਤੋਰਿਆ ਹੋਇਆ, ਹੈ ਨਾ, ਵਾਹਿਗੁਰੂ ਕਿਰਪਾ ਕਰਨ ਸਾਰਿਆਂ ਨੂੰ, ਧੰਦੇ 'ਚ ਬਰਕਤ ਪਾਵੇ ਸਾਰਿਆਂ ਦੇ। ਬਸ ਮੇਰੀ ਤਾਂ ਇਹੀ ਅਰਦਾਸ ਆ, ਹੈ ਨਾ ਜੀ। ਜੇ ਆਪਾਂ ਖੇੜੇ ਸੁੱਖ ਮੰਗਾਂਗੇ ਤਾਂ ਵਿਹੜੇ ਸੁੱਖ ਆਊਗੀ। ਜੇ ਆਪਾਂ ਐਂ ਕਹੀ ਜਾਵਾਂਗੇ ਫਲਾਨਾ ਫਲਾਨੇ ਨਾਲ ਨੂੰ ਕੁਛ ਹੋਵੇ ਤੇ ਧਮਕੇ ਦੇ ਨਾਲ ਕੁਛ ਹੋਵੇ, ਫੇਰ ਆਪਣਾ ਨੀ ਕੁਛ ਹੁੰਦਾ। ਜੇ ਆਪਾਂ ਸਭ ਦਾ ਭਲਾ ਕਰਾਂਗੇ ਤਾਂ ਆਪਣਾ ਭਲਾ ਹੋਊਗਾ। ਤੇ ਅਰਦਾਸ 'ਚ ਨਹੀਂ ਕਹਿੰਦੇ ਹੁੰਦੇ, ਹੈ ਨਾ। ਤੇ ਜੇ ਆਪਾਂ ਸਰਬੱਤ ਦਾ ਭਲਾ ਕਰਾਂਗੇ ਤਾਂ ਆਪਣਾ ਹੋਊਗਾ, ਠੀਕ ਹੈ ਜੀ। ਚਲੋ ਜੀ, ਆਪਾਂ ਕਰਦੇ ਹਾਂ ਕੰਮ ਧੰਦੇ, ਸਵੇਰ ਦੇ ਕੰਮ ਨੇ, ਕਰੀ ਜਾਂਦੇ ਆਂਗੇ, ਹੋਈ ਜਾਂਦੇ ਨੇ। ਕੀ ਹੋਈ ਜਾਂਦਾ ਹੈ? ਹੈਂ?
ਕਹਿੰਦੀ ਪੈਸੇ ਦੇ।
ਹਾਂ।
ਤੇਰੇ ਕੋਲ ਇੰਨੀ ਨੂੰ ਮੰਗਾਓ। ਮੈਂ ਕਿਹਾ ਔਖੇ ਵੇਲੇ ਖਰਚਣ ਨੇ ਹੈਗੇ।
ਔਖੇ ਵੇਲੇ ਖਰਚਣ ਨੇ, ਠੀਕ ਆ ਫਿਰ। ਜੇ ਹੁਣ ਪੈਸੇ ਨੇਗੇ ਉਹ ਫਿਰ ਉਹ ਸਾਂਭ ਕੇ ਵੀ ਰੱਖਣੇ ਨੇਗੇ, ਜੇ ਲੋੜ ਹੋਈ ਉਦੋਂ ਵੀ ਵਰਤਣੇ ਨੇ, ਹਨਾ? ਹੈਂ?
ਰੋਜ਼ ਹੀ ਕਹਿੰਦੇ ਹਨ, ਕਹਿੰਦੇ ਕੋਈ ਔਖੇ ਵੇਲੇ ਖਰਚਣ ਨੇ।
ਹਾਂ। ਲੋ ਜੀ, ਆਪਾਂ ਨੇ ਕੰਮ ਕਰਨੇ ਸ਼ੁਰੂ ਕਰ ਦਿੱਤੇ ਨੇਗੇ। ਸੁਖਮਨ ਹੋਰਾਂ ਨੇ ਖਾ ਲਈ ਰੋਟੀ, ਇਹ ਜਾਂਦੀਆਂ ਨੇ ਸਕੂਲ। ਤੇ ਜਿਵੇਂ ਜਿਵੇਂ ਆਪਣੇ ਕੰਮ ਹੋਣਗੇ, ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਰਹਾਂਗੇ। ਲੋ ਜੀ, ਜਿਹੜਾ ਟਾਈਮ ਹੈਗਾ ਦੁਪਹਿਰ ਦਾ ਹੈਗਾ, ਚਾਹ ਬਣਾ ਕੇ ਹਟੇ ਹੁਣ। ਚਾਹ ਬਣਾ ਕੇ, ਪੀ ਕੇ, ਖੇਤ ਤੋਰ ਕੇ, ਭਾਂਡੇ ਮਾਂਜ ਕੇ, ਹਨਾ, ਸਾਰਾ ਕੰਮ ਨਿਬੇੜ ਕੇ ਵਿਹਲੇ ਹੋਵਾਂਗੇ। ਹਾਂ, ਤੇ ਕੱਟੀਆਂ ਨੇ ਸਵੇਰੇ ਪਾਣੀ ਨਹੀਂ ਸੀ ਪੀਤਾ।
ਉਹਨਾਂ ਨੂੰ ਪਾਣੀ ਪਿਆਇਆ ਗਾ, ਕਿਉਂਕਿ ਨਾ ਪਤਾ ਨਹੀਂ ਕੀ ਗੱਲ, ਉਹਨਾਂ ਨੂੰ ਸੁਭਾਅ ਹੀ ਹੈਗਾ, ਇਹੋ ਜਿਹੇ ਵੇਲੇ ਵੱਧ ਪਾਣੀ ਪੀਂਦੀਆਂ, ਸਵੇਰ ਵੇਲੇ ਪੀਂਦੀਆਂ ਨਹੀਂ ਹੈਗੀਆਂ। ਇਹੋ ਜਿਹੇ ਵੇਲੇ ਉਧਰ ਮੈਂ ਚਾਹ ਧਰੂੰਗੀ, ਉਧਰੋਂ ਦੇਖ ਕੇ ਐਂ ਕਹਿਣਗੇ ਸਾਨੂੰ ਛੇਤੀ ਪਾਣੀ ਪਿਲਾ ਦੇ। ਤੇ ਟਾਈਮ ਹੈ ਜੀ 2, 1:45 ਹੋ ਗਏ ਨੇ, ਖੇਤ ਚਾਹ ਵੀ ਵਗ ਗਈ। ਤੇ ਅੱਜ ਕੇਸੀ ਨਹਾਤੇ ਸੀ, ਹੁਣ ਤੇਲ ਲਾ ਕੇ ਸਿਰ ਵਾਹਿਆ ਗਾ। ਬਸ ਦੁਪਹਿਰ ਦੁਪਹਿਰ ਐਂ ਪਈ ਪਏਗੀ, ਵਾਲ ਜਿਹੇ ਇਕੱਠੇ ਕਰਕੇ। ਤੇ ਨਾ ਇੱਥੇ ਕੱਲ੍ਹ ਚਮਚਾ ਡਿੱਗ ਪਿਆ ਮੈਥੋਂ ਪਾਣੀ ਨਾਲ, ਤੇ ਉਹ ਚੱਕ ਕੇ ਧਰਿਆ ਗਾ ਉੱਧਰ, ਚਮਚਾ ਸਬਜ਼ੀ 'ਚ ਡਿੱਗ ਪਿਆ। ਫਿਰ ਸਰਦਾਰ ਜੀ ਕਹਿੰਦੇ ਨੇ, ਕਹਿੰਦੇ ਹੁਣ ਭਾਂਡੇ ਵਾਧੂ ਹੋ ਗਏ, ਖਰਾਬ ਕਰ ਦਿਓ, ਐਂ ਕਰ ਦਿਓ। ਨਹੀਂ ਤਾਂ ਸਾਰੇ ਕੱਪੜੇ ਤੈਅ ਕਰੇ ਨੇਗੇ। ਲਾਈਟ ਦੇ ਕੱਟ ਨੇ ਜਿਹੜੇ, ਉਹ ਬਹੁਤ ਜ਼ਿਆਦਾ ਲੱਗਦੇ ਨੇਗੇ। ਤੇ ਸਵੇਰੇ ਵਗ ਜਾਂਦੀ ਹੈ 9 ਵਜੇ, ਆਥਣੇ ਆਉਂਦੀ ਹੈਗੀ 7 ਵਜੇ। ਕਦੇ ਕਦੇ ਤਾਂ ਐਸਾ ਦਿਨ ਹੁੰਦਾ ਕੋਈ ਆਉਂਦਾ ਨਾ, ਠੰਡਾ ਪਾਣੀ ਵੀ ਨਹੀਂ ਹੁੰਦਾ ਹੈਗਾ, ਹੈ ਨਾ। ਤੇ ਕਿਉਂਕਿ ਕਦੇ ਕਦੇ ਵਾਧੂ ਪਿਆ ਰਹਿੰਦਾ ਠੰਡਾ ਪਾਣੀ, ਕਦੇ ਕਦੇ ਐਸਾ ਆਉਂਦਾ ਕੋਈ ਠੰਡਾ ਪਾਣੀ ਵੀ ਨਹੀਂ ਹੁੰਦਾ, ਹੈ ਨਾ। ਚਲੋ ਟਾਈਮ ਲੰਘ ਗਿਆ, ਹੁਣ ਤਾਂ ਬਸ 5-4 ਦਿਨ ਹੀ ਕੱਟ ਲੱਗਣਗੇ ਲਾਈਟ ਦੇ, ਫਿਰ ਸਰ ਜੂਗਾ। ਕਿਉਂਕਿ ਅੱਜ ਕੱਲ੍ਹ ਇੱਕ ਲਾਈਟ ਵੱਧ ਰਹਿੰਦੀ ਹੈ, ਜਾਂ ਕੱਟ ਵੱਧ ਲੱਗਦੇ ਨੇ, ਇੱਕ ਲੇਬਰ ਵੱਧ ਰਹਿੰਦੀ ਹੈ, ਫਿਰ ਠੰਡਾ ਪਾਣੀ ਫਰਿੱਜ 'ਚ ਵੀ ਢੋ ਢੋ ਲਿਜਾਈ ਜਾਂਦੇ ਨੇ। ਘਰਦਿਆਂ ਤੋਂ ਜਿਵੇਂ ਭੁੱਬਲ ਰਹਿ ਜਾਂਦੀ ਹੈਗੀ। ਹਾਏ ਹਾਏ। ਤੌੜੀ ਲੈਤੀ ਹੈਗੀ, ਉਹ 'ਚ ਪਾਣੀ ਪਾਉਣੇ ਆਂਗੇ, ਪਾਉਣੇ ਹੁੰਦੇ ਆਂਗੇ, ਠੰਡਾ ਪਾਣੀ ਫਿਰ ਪੀਤਾ ਜਾਂਦਾ। ਹੁਣ ਕਰਦੇ ਹਾਂ ਜੀ ਆਪਾਂ ਬਿੰਦ ਝੱਟ ਪਾਠ। ਭੈਣਾਂ ਪੁੱਛਦੀਆਂ ਤੁਸੀਂ ਪਾਠ ਕਿਹੜਾ ਕਰਦੇ ਹੋ? ਮੈਂ ਤਾਂ ਜੀ ਵੱਧ ਮੂਲ ਮੰਤਰ ਕਰਦੀ ਹੁੰਦੀ ਆਂਗੀ, ਤੇ ਮੂਲ ਮੰਤਰ ਦਾ ਪਾਠ ਜ਼ਿਆਦਾ ਕਰਦੀ ਹੁੰਦੀ ਆਂਗੀ, ਕਿਉਂਕਿ ਤੇ ਬਸ ਉਹੀ ਕਰਨਾ ਮੈਨੂੰ ਸੌਖਾ ਲੱਗਦਾ ਹੈਗਾ। ਤੇ ਬਾਕੀ ਹੁਣ ਸਬਜ਼ੀ ਅੱਜ ਆਪਣੇ ਪਈ ਹੈਗੀ ਸਵੇਰ ਵਾਲੀ, ਤੇ ਸਵੇਰ ਨੂੰ ਆਪਾਂ ਬਣਾਵਾਂਗੇ ਜੀ ਭਿੰਡੀਆਂ ਦੀ ਸਬਜ਼ੀ। ਉਹ ਮੈਂ ਧੋ ਕੇ ਧਰ ਦਿੱਤੀਆਂ ਨੇਗੀਆਂ। ਮੱਝਾਂ ਬੰਨਾਂਗੇ ਆਪਾਂ 4 ਵਜੇ, ਹਜੇ ਵੱਜੇ ਨੇ 2, 2 ਘੰਟਿਆਂ ਨੂੰ ਹੁਣ 2 ਘੰਟੇ ਲਾਉਣੇ ਆਪਾਂ। ਵਾਹਿਗੁਰੂ ਦਾ ਨਾਂ ਲੈਂਦੇ ਆਂਗੇ, ਕਿਉਂਕਿ ਹੁਣ ਸਾਰਾ ਨਿਬੜ ਗਿਆ, ਪੈ ਗਏ ਹੈ ਨਾ, ਦਮ ਲੈ ਲਿਆ, ਕੰਮ ਹੋ ਗਏ। ਤੇ ਬਾਕੀ ਹੈ ਨਾ ਟਾਈਮ ਜ਼ਰੂਰ, ਪਾਠ ਦਾ ਕੋਈ ਟਾਈਮ ਨਹੀਂ, ਜਦੋਂ ਮਨ ਕਰਿਆ ਸਵੇਰੇ ਕਰਿਆ ਦਾ ਟਾਈਮ ਲੱਗਦਾ ਸਵੇਰੇ ਕਰ ਲਓ, 10 ਵਜੇ ਟਾਈਮ ਲੱਗਦਾ 10 ਵਜੇ ਕਰ ਲਓ, ਜਦੋਂ ਵੀ ਟਾਈਮ ਲੱਗਦਾ ਕਰੋ ਕਰ ਲਓ, ਹੈ ਨਾ, ਕੋਈ ਐ ਨਹੀਂ। ਤੇ ਮੈਨੂੰ ਤਾਂ ਵਾਹਿਗੁਰੂ ਜੀ ਨੇ ਬਹੁਤ ਕੁਛ ਦੇ ਦਿੱਤਾ ਗਾ। ਤੇ ਬਸ ਇੱਕ ਗੁਰੂ ਧਿਆਓ ਆਪਦਾ, ਹੈ ਨਾ, ਤੇ ਬਾਹਲੀਆਂ ਬੇੜੀਆਂ ਤੇ ਨਾ ਪੈਰ ਧਰੋ, ਬਾਹਲੀਆਂ ਬੇੜੀਆਂ ਨਹੀਂ ਪਾਰ ਲਾਉਣੀ, ਇੱਕ ਬੇੜੀ ਪਾਰ ਲਾਓ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਨ੍ਹਾਂ ਨੇ ਜਨਮ ਦਿੱਤਾ, ਸਾਜਿਆ ਆਪਾਂ ਨੂੰ, ਹੈ ਨਾ।
ਤੇ ਮੇਰੀ ਅੱਖ 'ਚ ਰੀਣ ਪੈ ਗਈ, ਰੜਕ ਪਈ ਜਾਂਦੀ ਹੈਗੀ। ਤੇ ਇੱਕ ਦਿਨ ਭੈਣ ਨੇ ਕਮੈਂਟ ਕੀਤਾ, ਕਹਿੰਦੀ ਦੀਦੀ ਤੂੰ ਅੱਖਾਂ ਐ ਕਾਹਤੋਂ ਵੱਧ ਕਰਦੀ ਆ? ਕਿਉਂਕਿ ਹੁਣ ਗਰਦ ਪੈਂਦੀ ਹੈ ਹਨਾ ਜੀ, ਰੜਕ ਜੀ ਪੈਣ ਲੱਗ ਜਾਂਦੀ ਕਦੇ ਕਦੇ, ਜਦੋਂ ਇੱਧਰ ਮੱਝਾਂ ਦਾ ਕੰਮ ਕਰ ਲੈ, ਧੂੜ ਗਰਦ ਜੀ ਪੈਂਦੀ ਹੈਗੀ। ਇੱਕ ਮੇਰਾ ਬੁੱਲ ਪੱਕਿਆ ਪਿਆ ਗਾ, ਜਮੀ ਨੀ ਬੋਲਿਆ ਜਾਂਦਾ ਰਾਤ ਨੇ, ਪਤਾ ਨਹੀਂ ਰਾਤੇ ਰਾਤ ਕੀ ਹੋ ਗਿਆ, ਪੱਕ ਗਿਆ। ਤੇ ਇੱਕ ਖੁਸ਼ਕੀ ਜੀ ਅੱਜ ਕੱਲ੍ਹ ਬਹੁਤ ਜ਼ਿਆਦਾ ਹੋ ਜਾਂਦੀ ਹੈ। ਚਲੋ ਆਪਾਂ ਬਾਅਦ ਚ ਮਿਲਦੇ ਹਾਂ ਤੁਹਾਨੂੰ।
ਤੜਕੇ ਜਾਵਾਂਗੇ।
ਕਣਕ ਵੱਢਣ। ਮੈਂ ਕਿਹਾ ਕਿ ਕੰਪੈਨ 5 ਵਜੇ ਆਊ।
ਹਾਲੇ ਤਾਂ ਮੂਹਰੇ ਵਾਹਣ ਬਾਹਲਾ ਪਿਆ, ਤੜਕੇ ਬਣਾਵਾਂਗੇ, ਫਿਰ ਰਾਤ ਨੂੰ ਕਰਾਂਗੇ, ਇੱਕ ਰਾਤ ਨਾਲ ਕੁਝ ਨਹੀਂ ਹੁੰਦਾ।
ਚੱਲ ਸੁੱਖ ਰੱਖੇ ਰੱਬ। ਮੈਂ ਕਿਹਾ ਜਿੰਦਾ ਲਾ ਤਾ ਉਧਰ ਗੇਟ ਨੂੰ, ਆ ਕਹਿਣੀ ਆ। ਆਊ ਭਾਈ, ਤੜਕੇ ਨੂੰ ਆਊਗਾ। ਕੀ ਹੋ ਗਿਆ? ਲੈ ਅੱਛਾ, ਗਰੀਬ ਨਾਲ ਦੋਨਾਂ ਨੂੰ ਦੇਖ ਲਓ ਫਿਰ ਤਾਂ ਹੋਰ।
ਟੁੱਟ ਜੂ ਪੁੱਤ ਇਹ। ਜਾਂ ਪੈਰ ਵਿੱਚ ਦੀ ਲੰਘ ਜਾਂਦੀ ਹੁੰਦੀ ਹੈ ਇਹ।
ਕੇਰਾਂ ਮੇਰੇ ਲੰਘ ਗਈ ਸੀ ਹਨਾ ਪੈਰ ਵਿੱਚ। ਹਟ। ਸੰਗਲੀ ਸੰਗਲੀ। ਲੋ ਜੀ, ਆਪਾਂ ਪਿਆ ਲਿਆ ਪਾਣੀ। ਕੰਪੈਨ ਦਾ ਤਾਂ ਹੋ ਗਿਆ ਮਿਸ ਕੰਮ। ਕਹਿੰਦੇ ਮੂਹਰੇ ਵਾਹਣ ਬਾਹਲਾ ਪਿਆ, ਫਿਰ ਰਾਤ ਨੂੰ ਹੁਣ ਠੀਕ ਨਹੀਂ ਆਉਂਦਾ। ਉਹਦੇ ਇੱਧਰਲੀ ਵੀ ਰਾਤ ਨੂੰ ਵੱਢੀ ਸੀ, ਹਨੇਰਾ ਹੋ ਗਿਆ ਸੀ। ਆਪਾਂ ਪਿਆਉਂਦੇ ਆਂਗੇ ਪਾਣੀ। ਪਹਿਲਾਂ ਮੈਂ ਇਸ ਦੇ ਹਾਰ ਨਵਾਂ ਪਾਇਆਗਾ, ਹਾਰ ਚੜਾ ਲਿਆ ਸੀ, ਮੱਝ ਨੇ ਲਿਆ ਕੇ ਹਾਰ ਪਾਇਆ। ਤੇ ਬਈ ਨਾ ਬਾਹਲੇ ਲੰਮੇ ਸੰਗਲ ਹੁੰਦੇ ਨੇ, ਦੋ ਦੋ ਤਿੰਨ ਤਿੰਨ ਵਾਰ ਪਾਉਣ ਪਿਆ ਕਰਨਾ। ਆਹ ਸੰਗਲ ਲੋਟ ਆ, ਬਸ ਇਹਦੇ 'ਚ ਵਾਲ ਨਹੀਂ ਪਾਉਣਾ ਪੈਂਦਾ। ਇੱਕ ਉਹ ਮੈਂਸ ਨਾਲ ਉਹਦੀ ਬਣਦੀ ਘੱਟ ਹੈ। ਸਿਉਣੇ ਰੰਗਾ ਹਾਰ ਪਾਤਾ, ਕੱਲ ਨੂੰ ਕਾਲਾ ਹੋ ਜੂਗਾ। ਆ ਚਾਹ ਬਣੀ ਪਈ ਆ ਜੱਗ 'ਚ ਪੁੱਤ, ਵਰਦੀ ਵਾਰ ਨਾ ਕੇ ਵਰਦੀ ਬਦਲ ਦੋ, ਧੋ ਦੂੰਗੀ ਧਾਰ ਚੋ ਕੇ। ਇਹਦੇ ਗੋਹਾ ਸਿੱਟਣਾ ਤੇ ਮੈਂ ਤਾਂ ਮੱਝਾਂ ਲੇਟ ਬੰਨ੍ਹਦੀ ਆ, ਕਿਉਂਕਿ ਇੱਥੇ ਹਵਾ ਹੁੰਦੀ ਹੈ, ਬੈਠੇ ਰਹਿੰਦੇ ਅੰਦਰ, ਲਾਈਟ ਨਹੀਂ ਹੈਗੀ। 4:15, 4:30 ਕਰ ਦਾਂਗੇ ਬੰਦ। ਮੌਜ ਨਾਲ ਬੈਠੀਆਂ ਰਹਿੰਦੀਆਂ ਹਵਾ। ਹਟ ਜਾ ਭਾਈ, ਖਾ ਕੇ ਗੋਹਾ ਮੱਝ ਨੂੰ। ਪੀ ਲੈ ਪਾਣੀ ਕੱਟੀਏ ਜੇ ਪੀਣਾ। ਹੁਣ ਤਾਂ ਲਾਈਟ 2-4 ਦਿਨ ਹੀ ਜਾਊ ਹਨਾ।
ਹੂੰ।
ਕਿੰਨੀ ਕੁ ਰਹਿ ਗਈ ਕਣਕ ਖੇਤਾਂ 'ਚ?
ਕਣਕ ਤਾਂ ਬਸ ਅੱਜ ਨਿਬੜਿਆਂ ਵਰਗੀ ਹੋਈ ਹੈ।
ਅੱਛਾ।
ਕੱਲ ਨੂੰ ਜਮੀ ਕੱਲ ਨੂੰ ਖਤਮ ਹੋ ਜੂ ਬਸ।
ਅੱਛਾ, ਕੱਲ ਨੂੰ ਵਾਢੀ ਖਤਮ ਹੋ ਜੂ, ਤੂੜੀ ਰਹਿ ਜੂ ਜਿਹੜੀ ਦੋ। ਹੁਣ ਆਪ ਤਾਂ ਪੀ ਲਿਆ, ਹੁਣ ਉਹਨੂੰ ਪੀਣ ਨਹੀਂ ਦਿੰਦੀ, ਐਂ ਤਾਂ ਪਹਿਲੇ ਕਰਦੀ ਹੈ। ਆਪ ਨਿਗਾਹ ਰੱਖੀਂ ਚੰਗਾ, ਮੱਝ ਮੰਨਿਆ।
ਨਾ ਡੋਲ ਨਾ, ਡੋਲਦੀ ਕਿਉਂ ਹੈ?
ਆ ਮੇਰੀ ਖੁਰਲੀ ਚ ਘਿਸਰ ਗਈ ਉਂਗਲ। ਆ ਉਹਦੇ ਕਾਲੀ ਕੇ ਸੱਤ ਵਾਲੇ ਦਿਨ ਚ ਤਖਤੇ ਚ ਆ ਗਈ। ਦੋਨੇ ਦੋ ਉਂਗਲਾਂ ਕੰਡਮ ਹੋਈ ਪਈ, ਇੱਕ ਉਧਰਲੇ ਹੱਥ ਦੀ, ਇੱਕ ਉਧਰਲੇ ਹੱਥ ਦੀ। ਫੜੀ ਆ ਭੀੜਾ ਕਰਨ ਵਾਲਾ ਇਹਦੇ। ਇਹ ਤਾਂ ਗਲ ਚੋਂ ਕਢਾ ਕੇ ਜਿਹੜੀ ਬਾਲੀ ਹਰੀ ਹੋਈ ਆ, ਦੋ ਦੋ ਪੱਤੇ ਕੱਢਣੇ, ਉਹ ਵੀ ਖਾ ਦੇ। ਲੋ ਜੀ, ਆਪਾਂ ਕੰਮ ਬਹੁਤ ਸਾਰੇ ਕਰ ਲਏ ਨੇਗੇ ਹਨਾ। ਲਾਈਟ ਤੁਹਾਨੂੰ ਪਤਾ ਹੀ ਆ, ਹਾੜੀ ਦੀ ਵਾਢੀ ਕਰਕੇ ਕੱਟ ਲੱਗਦੇ ਨੇ ਤੇ ਮੈਂ ਪਸੀਨੋ ਪਸੀਨੀ ਹੋ ਗਈ ਕੰਮ ਕਰਦੀ। ਮੈਂ ਕਿਹਾ ਚਲੋ ਆਪਾਂ ਅੰਦਰ ਬਹਿ ਕੇ ਗੱਲਾਂ ਬਾਤਾਂ ਕਰ ਦਿਆਂਗੇ। ਪਸੀਨੋ ਪਸੀਨੀ ਹੋ ਗਈ ਸੀ। ਹੁਣ ਮੈਂ ਨਾ ਕੰਮ ਕਰਕੇ ਬਹੁਤ ਸਾਰੇ ਫੇਰ ਨਹਾਉਂਗੀ, ਕਿਉਂਕਿ ਹਜੇ ਰੋਟੀ ਰੂਟੀ ਵੀ ਫੜਾਉਣੀ ਹੈਗੀ, ਦੁੱਧ ਧਰ ਕੇ ਆਈ ਆਂਗੀ ਤੇ ਪਸੀਨੋ ਪਸੀਨੀ ਹੋਈ ਤੋਂ ਬਾਹਰ ਮੂੰਹ ਹੱਥ ਧੋ ਕੇ ਸ਼ਾਂਤੀ ਜਿਹੀ ਆ ਜਾਂਦੀ ਹੈ ਕੇਰਾਂ। ਮੈਂ ਕਿਹਾ ਚਲੋ ਮੈਂ ਰੈਸਟ ਕਰ ਲਾਂ। ਤੇ ਕਿਹੜੀ ਸਾਬਣ ਮੈਂ ਨਾਲ ਮੂੰਹ ਧੋ ਕੇ ਆਈ ਹਾਂ, ਤੁਹਾਨੂੰ ਮੈਂ ਦੱਸਦੀ ਆਂਗੀ। ਤੇ ਆਹ ਸਾਬਣ ਆਂਗੀ ਉਹ ਜੀ। ਤੇ ਅਸੀਂ ਇਹਦੇ ਨਾਲ, ਇਹ ਇਕੱਲੇ ਮੂੰਹ ਵਾਸਤੇ ਹੀ ਹੈਗੀ। ਅਸੀਂ ਤਿੰਨ ਵਾਰੀ, ਸਾਰਾ ਪਰਿਵਾਰ ਅਸੀਂ ਤਿੰਨ ਵਾਰੀ ਮੂੰਹ ਸਾਫ਼ ਕਰਦੇ ਨਾਲ ਧੋਣੇ ਆਂਗੇ। ਇਹ ਬਹੁਤ ਵਧੀਆ ਸਾਬਣ ਲੱਗੀ ਸਾਨੂੰ। ਤੇ ਹੈਗੀ ਸਾਬਣ ਏਕੇ ਔਫ, ਜਿਹੜੀਆਂ ਮੇਰੀਆਂ ਭੈਣਾਂ ਨੇ ਵਰਤਣੀ ਆ ਰੰਗ ਗੋਰੇ ਲਈ, ਬਹੁਤ ਵਧੀਆ ਸਾਬਣ ਇਹ। ਤੇ ਏਕੇ ਔਫ ਸਾਬਣ ਹੈਗੀ। ਤੇ ਇਹ ਨਾ ਪਿੰਡੇ ਤੇ ਨਹੀਂ ਲਾਉਣੀ ਹੈਗੀ, ਇਹ ਇਕੱਲੇ ਮੂੰਹ ਵਾਸਤੇ ਹੈਗੀ। ਤੇ ਤਿੰਨ ਚਾਰ ਵਾਰ ਇਹ ਦਿਨ ਵਿੱਚ ਦੀ ਜਦੋਂ ਤੁਹਾਨੂੰ ਐ ਹੋ ਜਾਂਦਾ ਵੀ ਪਸੀਨਾ ਆ ਗਿਆ ਮੂੰਹ ਤੇ, ਹਨਾ, ਆਪਾਂ ਨਹਾਉਣੇ ਆ ਜਾਂ ਆਪਾਂ ਮੂੰਹ ਹੱਥ ਧੋ ਲੈਣੇ ਕੰਮ ਕਰਕੇ ਵੀ ਸ਼ਾਂਤੀ ਜਿਹੀ ਆ ਜੂ, ਆਪਾਂ ਮੂੰਹ ਹੱਥ ਧੋ ਲਈਏ, ਇਹ ਆਪਾਂ ਸਾਬਣ ਉਰੋਂ ਵਰਤਣੀ ਹੈਗੀ। ਤੇ ਮੂੰਹ ਵਧੀਆ ਗਲੋ ਦਿੰਦਾ ਮੂੰਹ ਇਹਦੇ ਨਾਲ, ਤੇ ਰੰਗ ਵੀ ਸਾਫ਼ ਹੁੰਦਾ ਇਹਦੇ ਨਾਲ। ਤੇ ਬਾਕੀ ਹੈ ਨਾ, ਜਿਹੜੀਆਂ ਭੈਣਾਂ ਦੇ ਫੁੰਸੀਆਂ ਹੁੰਦੀਆਂ ਨੇ ਮੂੰਹ ਤੇ, ਉਹ ਵੀ ਠੀਕ ਹੁੰਦੀਆਂ ਨੇਗੀਆਂ। ਇਹ ਬਹੁਤ ਵਧੀਆ ਸਾਬਣ ਆ, ਏਕੇ ਔਫ ਸਾਬਣ ਹੈਗੀ ਜੀ ਇਹ। ਜਿਹੜੀਆਂ ਮੇਰੀਆਂ ਭੈਣਾਂ ਨੇ ਵਰਤਣੀ ਹੈ, ਬਾਜ਼ਾਰੋਂ ਲੈ ਸਕਦਾ, ਸੰਗਰੂਰ ਤੋਂ ਵੀ ਮਿਲ ਜੂ, ਸੁਨਾਮ ਤੋਂ ਵੀ ਮਿਲ ਜੂ, ਪਟਿਆਲੇ ਤੋਂ ਵੀ ਆਸਾਨੀ ਨਾਲ ਮਿਲ ਜਾਂਦੀ ਹੈ। ਤੇ ਸਾਰੇ ਸ਼ਹਿਰਾਂ 'ਚੋਂ ਮਿਲ ਜਾਂਦੀ ਹੈ ਇਹ, ਤੇ ਆਮ ਦੁਕਾਨਾਂ ਤੋਂ ਨਹੀਂ ਮਿਲਦੀ, ਪਿੰਡਾਂ ਵਾਲਿਆਂ ਤੋਂ, ਬਾਜ਼ਾਰ 'ਚੋਂ ਮਿਲਦੀ ਹੈਗੀ, ਕਿਤੋਂ ਮਰਜ਼ੀ ਲੈ ਲਓ। ਬਹੁਤ ਵਧੀਆ ਸਾਬਣ ਹੈਗੀ, ਮੈਂ ਇਹੀ ਵਰਤਦੀ ਹਾਂ। ਤੇ ਮੂੰਹ ਨੂੰ ਸ਼ਾਂਤੀ ਜਿਹੀ ਆ ਜਾਂਦੀ ਹੈ, ਚਮਕ ਜਿਹੀ ਹੋ ਜਾਂਦੀ ਹੈ। ਜਿਵੇਂ ਆਪਾਂ ਕਹਿ ਦਿੰਦੇ ਹਾਂ ਹਨਾ, ਵੀ ਆਪਾਂ ਨਵੇਂ ਕੱਪੜੇ ਨੂੰ ਜਾਂ ਸ਼ੈਂਪੂ ਵਾਂਗੂ ਧੋਣੇ ਆ ਜਾਂ ਊਂ ਕਰਦੇ ਹਾਂ, ਮੂੰਹ ਤੇ ਐਂ ਸਕਿਨ ਨੂੰ ਵਧੀਆ ਕਰਦੀ ਹੈ ਇਹ ਸਾਬਣ। ਤੇ ਮੈਂ ਕਈ ਦਿਨਾਂ ਦੀ ਕਹਿੰਦੀ ਸੀ ਭੈਣਾਂ ਨੂੰ ਦੱਸੂਗੀ ਮੈਂ ਸਾਬਣ। ਮੈਂ ਜਦੋਂ ਵੀ ਹਨਾ ਕੰਮ ਕਰਕੇ ਹਟਾਂ, ਮੂੰਹ ਹੱਥ ਧੋਵਾਂ, ਮੈਂ ਜ਼ਰੂਰ ਲਾਉਣੀ ਆ ਮੂੰਹ ਤੇ ਤਿੰਨ ਚਾਰ ਵਾਰਾਂ ਦਿਨ ਵਿੱਚ ਦੀ। ਜੇ ਤੁਸੀਂ ਨੇ ਲਾਉਣੀ ਹੈ ਜੀ, ਲਾ ਸਕਦੇ ਹੋ। ਤੇ ਆਪਾਂ ਹੁਣ ਕਰਦੇ ਹਾਂ ਜੀ ਜੋਤ ਧੂਪ, ਤੇ ਕਿਉਂਕਿ ਸਾਰੇ ਕੰਮ ਕਰਕੇ ਹੁਣ ਮੈਂ ਸੈਰ ਕਰੂੰਗੀ।
ਉਧਰੋਂ ਮੱਝਾਂ ਦਾ ਨਿਬੇੜਿਆ ਹੀ ਕੰਮ ਮੈਂ, ਤੇ ਹੁਣ ਸਰਦਾਰ ਜੀ ਖੇਤੋਂ ਆਏ ਨੇ, ਅਚਾਰ ਪੱਟਣ ਵਾਲਾ ਸੀਗਾ, ਕਹਿੰਦੇ ਅਸੀਂ ਅਚਾਰ ਚੱਲ ਮੈਂ ਪੱਟ ਦੂੰਗਾ ਤੇ ਮੈਨੂੰ ਦਮ ਲੈ ਲੈਣ ਦਿਓ। ਤੇ ਮੱਝਾਂ ਦਾ ਮੈਂ ਸਾਰਾ ਨਿਬੇੜਿਆ ਹੀ, ਦੁੱਧ ਮੈਂ ਗੈਸ ਤੇ ਧਰ ਆਈ ਸੀਗੀ। ਲਾਈਟ ਆ ਗਈ ਸੀਗੀ, ਵਰਦੀ ਧੋ ਕੇ ਆਈ ਸੀ ਸੁਖਮਨ ਹੋਰਾਂ ਦੀ, ਤੇ ਮੂੰਹ ਹੱਥ ਧੋ ਕੇ ਸ਼ਾਂਤੀ ਜੀ ਆ ਗਈ ਕੇਰਾਂ। ਬਸ ਹੁਣ ਮੂੰਹ ਹੱਥ ਧੋ ਕੇ ਰੋਟੀ ਰੂਟੀ ਖਾ ਲਵਾਂਗੇ, ਭਾਂਡੇ ਚੱਕ ਲਵਾਂਗੇ, ਭਾਂਡੇ ਚੱਕ ਕੇ ਫਿਰ ਮੈਂ ਸੈਰ ਕਰੂੰਗੀ। ਸੈਰ ਮੈਂ ਆਪਣੇ ਉਹ ਗੇਟ ਤੋਂ ਲੈ ਕੇ ਆਪਣੇ ਮੱਝਾਂ ਰੂੜੀ ਤੱਕ ਸੈਰ ਕਰਦੀ ਹੁੰਦੀ ਅੱਧਾ ਘੰਟਾ, ਤੇ ਉਦੋਂ ਬਾਅਦ ਅੱਧਾ ਘੰਟਾ ਸੈਰ ਕਰਕੇ ਫਿਰ ਨਹਾ ਕੇ ਹਨਾ, ਫਿਰ ਆਪਾਂ ਸੌਂਦੇ ਆਂਗੇ, ਕਿਉਂਕਿ ਆਥਣ ਦੀ ਸੈਰ ਜ਼ਰੂਰੀ ਹੈਗੀ। ਤੇ ਜਿਹੜੀਆਂ ਕਈ ਭੈਣਾਂ ਨੇ ਮੈਨੂੰ ਦੱਸਿਆ ਗਾ ਵੀ ਮੋਟਾਪੇ ਬਾਰੇ, ਦੀਦੀ ਤੁਸੀਂ ਮੋਟਾਪੇ ਬਾਰੇ ਦੁਬਾਰਾ ਵੀਡੀਓ ਦਿਓ। ਵੀ ਮੋਟਾਪਾ ਤਾਂ ਜੀ ਆਪਣੀ ਜੀਭ ਦਾ ਕੰਟਰੋਲ ਹੈਗਾ ਹਨਾ, ਜੀਭ ਬੰਨ੍ਹਣੀ ਪੈਂਦੀ ਹੈ। ਚਲੋ ਜੀ, ਆਪਾਂ ਕਰਦੇ ਹਾਂ ਜੋਤ ਧੂਪ ਦਾ ਟਾਈਮ ਹੋਇਆ ਪਿਆ, ਬਾਬਾ ਜੀ ਰਹਿਰਾਸ ਪੜ੍ਹਨ ਵਾਲੇ ਨੇਗੇ, ਬਹੁਤ ਸਾਰੇ ਕੰਮ ਪਏ ਨੇ, ਆਪਾਂ ਉਹ ਕਰ ਦਿਆਂਗੇ ਤੇ ਅੱਗੇ ਮਿਲਦੇ ਹਾਂ ਤੁਹਾਨੂੰ। ਉਹ ਖੇਤ ਵਾਲਾ ਝੋਲਾ। ਕੋਈ ਬੀਬੀ ਤਾਂ ਰੋਟੀ ਬਣਾਉਣ ਲੱਗ ਗਈ। ਦੁੱਧ ਵੀ ਨਾ ਨਿਕਲਦਾ ਹੁਣ।
ਦਾਲ ਕਾਹਦੀ ਆ? ਹੂੰ।
ਦਾਲ ਛੋਲੇ। ਸਵੇਰੇ ਭਿੰਡੀਆਂ ਬਣਨਗੀਆਂ, ਚੀਰੀਆਂ ਪਈਆਂ। ਆਪਣੇ ਨਾ ਉਹ ਸਾਬਣ ਨਹੀਂ ਹੈਗੀ ਭਾਂਡਿਆਂ ਵਾਲੀ, ਨਹੀਂ ਤਾਂ ਮੈਂ ਉਹ ਕੱਢਦੀ ਆਂ। ਗਰਮੀ ਬਾਹਲੀ ਹੈਗੀ, ਜੁੱਤਾ ਨੀ ਨਿਕਲਦਾ। ਸੁੱਕਾ ਜਿਹਾ ਤਾਂ ਪਿਆ ਉੱਥੇ ਹਜੇ ਉੱਥੇ। ਸੁੱਕ ਕੇ ਉਹ ਵਰਦੀ ਲਿਆਵਾਂ ਕੱਢ ਕੇ ਆ ਗਏ ਗੇੜਾ ਨੇ ਮੋਟਰ ਛੱਡਣੀ ਆ ਉਹ 'ਚ ਟੈਂਕੀ 'ਚ। ਹੁਣ ਮੱਝਾਂ ਜਾ ਕੇ ਆਪਾਂ ਇੱਧਰਲੀ ਸਾਈਡ ਬੰਨ੍ਹ ਦੂੰ। ਉਹ ਫੱਟੇ ਲਾਉਣ ਵਾਲੇ ਨੇ ਥੱਲੇ ਗੇਟ ਦੇ।
ਹੈਂ?
ਨਾ। ਗੁੜ ਦੀ?
ਕੁਟਾਉਣੀ ਗੁੜ ਦੀ ਚੂਰੀ? ਕੁੱਟਦਾ ਨਹੀਂ। ਲਾ ਦੇ ਫਿਰ ਦੋ ਚਾਰ ਮੋਟੀਆਂ ਰੋਟੀਆਂ। ਤੂੰ ਵੀ ਗੁੜ ਦੀ ਚੂਰੀ ਖਾਏਂਗੀ? ਨਹੀਂ ਤਾਂ ਖਾਊਗੀ ਸੁਖਮਨ। ਤੇ ਡੈਡੀ ਨੂੰ। ਲੋ ਜੀ, ਆਪਾਂ ਚੂਰੀ ਕੁੱਟ ਦਿਆਂਗੇ ਹੁਣ। ਆਹ ਫੋਨ ਚੱਕੀ ਪਰ। ਹਾਏ ਹਾਏ, ਹੱਥ ਮੱਚ ਗਿਆ। ਮੈਂ ਸ਼ੱਕਰ ਵਾਲਾ ਡੱਬਾ ਢਾ ਦੇ।
ਪੱਖਾ ਲੱਗਿਆ ਹੋਇਆ?
ਏਦਾਂ ਹੀ ਚੱਲਦਾ ਵਾ।
ਇਹ ਸੈੱਲ ਪਵਾਉਣ ਵਾਲਾ ਵਾ।
ਮੈਨੂੰ ਮੈਂ
ਹੈਂ? ਦੇਖ ਲੈ ਪੁੱਤ, ਹੁਣ ਦੁੱਧ ਆਉਣ ਵਾਲਾ ਹੋਊ, ਬਹੁਤ ਟਾਈਮ ਦਾ ਧਰਿਆ ਹੋਇਆ ਵਾ। ਗੁਰਮਣਾ, ਸੁਖਮਨ, ਸ਼ੱਕਰ ਵਾਲਾ ਆਹ ਮੈਨੂੰ ਖੰਡ ਵਾਲਾ ਡੱਬਾ ਫੜਾਈਂ ਪੁੱਤ ਚੋਂ। ਫਿੱਕੀ ਨਾ ਰਹਿ ਜੇ ਚੂਰੀ। ਇਹ ਨਹੀਂ, ਦੇਸੀ ਖੰਡ ਪਊ ਪੁੱਤ। ਉਹ ਚ ਪਿਆ ਵਾ।
ਚੂਰੀ ਚ ਖੰਡ ਪਊਗੀ।
ਇੱਕ ਮਿੰਟ ਮੰਮੀ, ਦੁੱਧ ਆਈ ਜਾਂਦਾ।
ਤਾਂ ਖੜ ਜਾ, ਦੁੱਧ ਕੋਲ ਦੁੱਧ ਨਾ ਕੱਢ ਦੀਂ। ਇਹ ਨਾ ਥੋੜੀ ਜਿਹੀ ਸਾਡੀ ਸ਼ੱਕਰ ਘੱਟ ਸੀ।
ਮੁੱਕ ਗਈ ਸ਼ੱਕਰ?
ਸ਼ੱਕਰ ਮੁੱਕ ਗਈ।
ਚੱਲ ਗੁੜ ਲੈ ਕੇ ਆਵਾਂਗੇ, ਹੁਣ ਨਹੀਂ ਸ਼ੱਕਰ ਲੈ ਕੇ ਆਵਾਂਗੇ। ਮੈਨੂੰ ਤੇਰੀ ਚਾਹ ਸਵਾਦ ਨਹੀਂ ਲੱਗਦੀ।
ਸ਼ੱਕਰ ਦੀ। ਲੋ ਜੀ, ਆਪਾਂ ਨਾ ਚੂਰੀ ਕੁੱਟ ਲਈ, ਹਾੜੀ ਰੁੱਤ ਚ ਚੂਰੀ ਹੈ ਨਾ, ਹੁਣ ਅੱਗੇ ਵਾਲੀਆਂ ਹਾੜੀਆਂ ਹੀ ਰਹੀਆਂ। ਲੱਡੂ। ਇੱਕ ਮੈਨੂੰ ਕੌਲਾ ਦੇ ਦੇ ਸੁਖਮਨ, ਲੱਡੂ ਵੱਟ ਵੱਟ ਧਰ ਦੂੰ। ਲੋ ਜੀ, ਆਪਣੀ ਚੂਰੀ ਬਣ ਗਈ ਹੈ। ਆਪਾਂ ਹੁਣ ਵੱਟ ਦਈਏ ਇਹਨਾਂ ਦੀਆਂ ਪਿੰਨੀਆਂ, ਕਿਉਂਕਿ ਪਿੰਨੀਆਂ ਵੱਟਣੀਆਂ, ਵੱਟ ਕੇ ਲੱਡੂ ਹਨਾ ਖਾਣੇ ਸੌਖੇ ਨੇਗੇ।
ਥੋੜਾ ਜਿਹਾ ਮਿੱਠਾ ਹੋਰ ਨਾ ਪਾਣਾ, ਘੱਟ ਨਾ ਰਹਿ ਜੇ, ਹਨਾ। ਇਹ ਸਾਣ ਕੇ ਪਾਈ ਹੋਈ ਸੀ ਤਾਂ ਵੀ ਨਾ ਖਾਸ ਟਾਈਮ ਦੀ ਪਈ ਤੀ, ਖੰਡ ਡਲੀਆਂ ਜਿਹੀਆਂ ਬਚ ਗਈਆਂ। ਠੀਕ ਹੈ ਨਾ? ਓਨਾ ਚਿਰ ਚੂਰੀ ਕਰ ਰਹੀ ਹੈ ਜਿੰਨਾ ਚਿਰ ਉਂਗਲਾਂ ਤੇ ਘਿਓ ਨਾ ਜਾਵੇ। ਅੱਗੇ ਬੁੜੇ ਸੰਨੇ ਸੰਨੇ ਘਿਓ ਦੇ ਪੀ ਜਾਂਦੇ, ਕਣਕ ਵੱਢ ਕੇ ਆ ਕੇ ਇੰਨੀ ਇੰਨੀ ਚੂਰੀ ਖਾ ਜਾਂਦੇ। ਹੁਣ ਤਾਂ ਆਹ ਚੂਰੀ ਨਾਲ ਵੀ ਖਾ ਕੇ ਬਲੱਡ ਵਧਣਗੇ।
ਜੜ ਚ ਪੈ ਜੂਗੀ। ਜੜ ਚ ਪੈ ਜੂ।
ਹੈਂ?
ਜੜ ਚ ਪੈ ਜੂ।
ਜਾੜ ਚ ਕਿ ਨਿੱਕੇ ਨਿੱਕੇ ਜਵਾਕਾਂ ਨੇ ਜਾੜਾਂ ਦੁਖਦੇ, ਮੇਰੇ ਤਾਂ ਹਜੇ ਕਦੇ ਨਹੀਂ ਦੁਖੀ ਜਾੜ।
ਮੇਰੀ ਵੀ ਪਹਿਲੀ ਵਾਰ ਦੁਖੀ ਆ।
ਪਹਿਲੀ ਵਾਰ ਤਾਂ ਬਾਹਲੀ ਵੱਡੀ ਪਾ ਗਈ।
ਹਾਂ, ਮੇਰੀ ਜ਼ਿੰਦਗੀ ਚ ਪਹਿਲੀ ਵਾਰ।
ਆਪਾਂ ਸੁਖਮਨ ਹੋਰਾਂ ਨੇ ਪਿੰਨੀਆਂ ਵੱਟ ਦਿੱਤੀਆਂ ਨੇ ਚੂਰੀ ਦੀਆਂ, ਤੇ ਬਾਕੀ ਆ ਵੀ ਮੈਂ ਪਿੰਨੀਆਂ ਵੱਟ ਕੇ ਰੱਖ ਦੂੰਗੀ। ਬੀਬੀ, ਸਰਦਾਰ ਜੀ, ਮੇਰੀ ਇਹ ਚੂਰੀ ਇਹ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।